ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੈਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਤੇ ਚਲੋ ਨਾਮ ਦੱਸ ਦੇ ਕਰੀ।
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
7529839275, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋ ਹੀ ਆ ਫਿਰ?
ਦੋ ਜੇ ਦੋ ਹਜ਼ਾਰ ਹਰਪ੍ਰੀਤ ਜੀ, ਉਹ ਵੀ ਵੱਛੀ ਸੂਈ ਜੀ, ਉਹਦੇ ਮਗਰ ਵੱਛੀ, ਉਹ 25 ਕੁ ਦਿਨ ਘੱਟ ਸੂਈ ਡੱਬੀ।
ਅੱਛਾ, ਚਲੋ ਪਹਿਲਾਂ ਇਹ ਵਿਖਾ ਦਈਏ ਨਾ।
ਹਾਂਜੀ, ਇਹਦੇ ਮਗਰ ਵੱਛਾ ਜੀ। ਹਾਂਜੀ, ਜਰਸੀ ਜੀ ਵੇਖੋ ਫੇਸ ਸੂਈ ਨੂੰ ਹਰਪ੍ਰੀਤ ਜੀ ਨੂੰ ਕੋਈ 20 ਕੁ ਦਿਨ ਹੋ ਗਏ ਹੋਣਗੇ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਛਾ, ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹਾਂਜੀ। ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ 9 ਕਿਲੋ।
ਹੈਗਾ ਪੱਕਾ ਦੁੱਧ?
ਪੱਕਾ ਪੱਕਾ 9 ਕਿਲੋ ਦੁੱਧ ਹੋਊਗਾ ਹਰਪ੍ਰੀਤ ਜੀ ਕੋਲ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਦੇਖੋ ਜਰਸੀ ਫੇਸ ਕੁਆਲਿਟੀ ਵੇਖੋ, ਠੰਡੀ ਸੀਲ ਜੇ,
ਤੇ ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ।
ਠੰਡੀ ਧੀਰੀ ਚਵਾ ਵੀ ਹਰਪ੍ਰੀਤ ਜੀ ਬੜਾ ਹੀ ਲੱਗਾ।
ਤੇ ਬੱਚਾ ਇਹਦਾ ਅੱਜ
ਵੱਛਾ ਜੀ ਹਰਪ੍ਰੀਤ ਜੀ ਆੜਾ ਲਾਲ ਆਹ
ਆਹ ਜਿਹੜਾ ਬੱਚਾ, ਠੀਕ ਹੈ ਜੀ। ਆਹ ਦੋਵੇਂ ਚਿੱਟੀ ਵੱਛੀ ਤੇ ਦੂਜਾ ਵੱਛਾ ਹੈ। ਤੇ 9 ਕਿੱਲੋ ਪੱਕਾ ਦੁੱਧ ਜੇ?
ਪੱਕਾ ਪੱਕਾ ਹਰਪ੍ਰੀਤ ਜੀ।
ਤੇ ਇਹਦਾ ਫਿਰ ਮੁੱਲ
ਵੇਖ ਲਓ ਤੁਸੀਂ ਕਰ ਲਓ ਹਰਪ੍ਰੀਤ ਜੀ ਮੁੱਲ ਇਹਦਾ,
ਜਾਇਜ਼ ਜਿਹਾ ਕਰੀਏ ਫਿਰ,
ਪਰ ਬਾਜ਼ਾਰ ਗਰਮ ਜੇ ਕਰ ਲਓ ਆਪਣੇ ਹਿਸਾਬ ਨਾਲ ਜਿੰਨਾ ਕਰਨਾ ਜੇ।
ਕਿੰਨਾ ਕਰ ਦਈਏ?
ਕਰ ਲਈਏ 30,000
ਵੇਖ ਲਓ, ਕਰ ਦੋ ਵਿੱਚ ਛੋਟ ਛਾਟ।
ਕਰ ਦੋ, ਖੁੱਲੀ ਕਰਿਓ ਛੋਟ ਜਿੰਨੀ ਕਰਨੀ।
27,000 ਦੀ ਦੇ ਦਈਏ।
ਹਰਪ੍ਰੀਤ ਜੀ ਪੂਰੇ 25,000 ਦੀ ਵੱਛੀ ਦੇਵਾਂਗੇ, 25,000 ਦੀ ਦੇਵਾਂਗੇ ਹਰਪ੍ਰੀਤ ਜੀ।
ਅੱਛਾ, 25,000 ਦੀ ਵਿੱਚ ਮਾਨਤਾ ਨਾਲ ਖੁੱਲਾ ਕਰ ਦੋਗੇ ਹੋਰ?
ਕਰ ਦਾਂਗੇ ਹਰਪ੍ਰੀਤ ਜੀ। ਕੋਈ ਵੀਰ ਇਹ ਨਾ ਕਹੇ ਵੀ 20 ਲੈ ਲਾ 21 ਲੈ ਲਾ, ਇਹ ਵੀਰ ਨਾ ਕੋਈ ਫੋਨ ਕਰੇ।
ਠੀਕ ਹੈ। ਇਹ ਆ ਵੀ ਚਲੋ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਤੁਹਾਨੂੰ ਪਤਾ ਹਰਪ੍ਰੀਤ ਜੀ ਦੁੱਧ 9 ਕਿਲੋ ਵੇਖੋ ਥੱਲਿਓਂ ਕਿੱਦਾਂ ਬਣੀ ਵੱਛੀ, ਬਾਜ਼ਾਰ ਦੇ ਹਿਸਾਬ ਨਾਲ ਚੋਗੇ ਸਾਡੇ ਘਰੋਂ ਚੋਗੇ ਖੜੇ, ਕਿਸੇ ਦੇ ਘਰ ਦੀ ਆਪਣੀ ਨਹੀਂ ਗਰੰਟੀ।
ਹਾਂਜੀ ਹਾਂਜੀ, ਇਹ ਆ ਵੀ 9 ਕਿੱਲੋ ਇੱਥੋਂ ਚੋ ਕੇ ਖੜੇ ਆ ਨਾ ਤੁਹਾਡੇ ਘਰਾਂ, ਤੁਹਾਡੇ ਘਰ। ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਗਾਂ, ਇਹ ਘੱਟ ਸੂਈ ਜੇ?
ਇਹ ਘੱਟ ਸੂਈ ਜੇ 25 ਦਿਨ ਹਰਪ੍ਰੀਤ ਜੀ, ਫਿਰ ਠੰਡੀ ਧੀਰੀ ਜੇ ਵੱਛੀ।
ਠੀਕ, ਕਿੰਨੇ ਦਿਨ ਹੋਏ ਉਤਰਾਂ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਹਫ਼ਤਾ ਹੋ ਗਿਆ ਜੀ ਹੁਣ।
ਠੀਕ ਹੈ। ਆਹ ਵੱਛੀ ਜੇ ਚਿੱਟੀ ਜੀ, ਹਾਂ ਛੋਟੀ ਜਿਹੀ ਵੱਛੀ ਆ ਜਿਹੜੀ, ਛੋਟੇ ਬੱਚੇ ਦੋਵੇਂ ਛੋਟੇ ਹੀ ਆ, ਚਲੋ ਨਿੱਕੇ ਨਿੱਕੇ ਹੀ ਆ ਬੱਚੇ, ਜਿੰਨੇ ਹੋਣੇ ਚਾਹੀਦੇ ਸੀ ਉਹ ਤੋਂ ਛੋਟੇ ਹੀ ਆ ਉਤਰਾਂ।
ਹਾਂਜੀ, ਇਹ ਵੱਛੀ ਜਿਹਦੇ ਮਗਰ ਹਰਪ੍ਰੀਤ ਜੀ। ਹਰਪ੍ਰੀਤ ਜੀ ਗਰਮੀਆਂ ਦੇ ਹਿਸਾਬ ਨਾਲ ਹਰਪ੍ਰੀਤ ਗਰਮੀ ਗੁਰਮੀ ਪੈਣ ਦੀ 10 ਦਿਨ ਪਹਿਲਾਂ ਡੰਗਰ ਸੂਈ ਜਾਣ ਡਿਆ ਹਰ ਕੋਈ ਵੈੜ।
ਆਹੋ, ਹੁਣ ਥੋੜਾ ਮੌਸਮ ਦਾ ਫਰਕ ਪੈ ਗਿਆ ਵਾ, ਪਰ ਆ ਚਮਾਸੇ ਜੇ ਪਿੱਛੇ ਜੇ ਕਾਫੀ ਲੱਗੇ ਆ ਜਿਹੜੇ।
ਹਾਂਜੀ, ਹੁਣ ਫਰਕ ਪੈ ਗਿਆ, ਹੁਣ ਹੋ ਜਾਣਾ ਸੈੱਟ। ਹਾਂਜੀ ਹਾਂਜੀ, 10-15 ਦਿਨ ਵੱਧ ਹੀ ਸੂਣ ਡਿਆ, ਉਹ ਘੱਟ ਹੀ ਸੂਣ ਡੇ ਡੰਗਰ।
ਤੇ ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਕੋਲ 8 ਕਿਲੋ ਹੋਊਗਾ, ਬਾਕੀ ਦਿਨੋਂ ਦਿਨ ਆਉਣ ਡਈ ਆ।
8 ਕਿੱਲੋ ਹੈਗਾ ਦੁੱਧ।
ਦੁੱਧ 12-13 ਕਿਲੋ ਵੱਛੀ ਨੇ ਕਰਨਾ।
ਠੀਕ ਠੀਕ ਆ,
ਦੇਖੋ ਠੰਡੀ ਧੀਰੀ ਜੇ, ਚਵਾ ਵੀ ਬੜਾ।
ਖੋਲੋ ਹਾਂ ਫਿਰ ਤੋਰ ਦਈਏ।
ਹੁਣ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਤੁਸੀਂ ਆਪਣੀ ਸਮਝਣਾ, ਆਪਣਾ ਵੇਖ ਚਾਖ ਕੇ ਖੜੋ। ਇੱਕ ਵਾਰੀ ਵੱਛੀ ਉਠਾ ਕੇ ਵਿਖਾ ਹੀ ਦਈਏ, ਪਤਾ ਲੱਗ ਜਾਂਦਾ ਹਾਈਟ ਹੂਈਟ ਦਾ। ਹਾਂ, ਦੇਖ ਸਕਦੇ ਬੱਚੇ ਜਿਹੜੇ ਛੋਟੇ ਹੀ ਆ ਦੋਵੇਂ, ਆ ਵੀ ਛੋਟਾ ਹੀ ਆ ਜਿਹੜਾ, ਵੱਛੀ ਵੀ ਨਿੱਕੀ ਜਿਹੀ ਆ ਜਿਹੜੀ। ਤੇ ਇਹਦੇ ਥਣ ਵੀ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਚੰਗੀ ਤਰ੍ਹਾਂ ਦਿਖਾ ਦਈਏ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ।
ਠੰਡੀ।
ਠੀਕ ਹੈ, ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਵੀ 30,000 ਕੋਈ ਮਾਨ ਕਰ ਦੋ ਇੱਥੇ।
ਇਹਦਾ 30,000। ਇਹ ਕਿੰਨੇ ਦੀ ਜੱਸ ਨਾ?
ਬਰਾਬਰ ਹੀ ਜਾਂਦੀ ਹੈ ਮੇਰਾ ਨਾਲ, ਬਰਾਬਰ।
ਅੱਛਾ, 25 ਦੀ ਉਹ ਤੇ 25 ਦੀ ਉਹ।
ਹਾਂਜੀ, ਬਰਾਬਰ ਹੀ ਜਾਂਦੀ ਹੈ।
ਤੇ ਬਾਕੀ ਕੋ ਫੋਨ ਲਾਵੇ ਕਰਿਓ ਨਾ।
ਕੋਈ ਫੋਨ ਲਾਵੇ ਵੀਰ, ਕੋਈ ਨਹੀਂ, ਮਾਲ ਮੁੱਲ ਪਾਵੇ ਹਰਪ੍ਰੀਤ ਜੀ, ਮੋੜਦੇ ਨਹੀਂ ਕਿਸੇ ਨੂੰ।
ਅੱਛਾ, ਠੀਕ ਹੈ।
ਬਾਕੀ ਪਿਛਲੀ ਵੀਡੀਓ ਆਪਾਂ ਪਾਈ ਸੀ, ਉਹ ਇਦਾਂ ਹੀ ਪਹਿਲੇ ਫੋਨਾਂ ਤੇ ਸੌਦਾ ਹੋ ਗਿਆ, ਵੀਰ ਨੇ ਚੰਗੇ ਪੈਸੇ ਲਏ ਸੀ, ਵੱਛੀਆਂ ਦੇ ਦਿੱਤੀਆਂ।
ਹਾਂਜੀ। ਅੱਛਾ,
ਹਾਂਜੀ, ਐਵੇਂ ਬਹਿਸਬਾਜ਼ੀ 'ਚ ਕੋਈ ਫਾਇਦਾ ਨਹੀਂ ਜੇ।
ਆ ਹੋਣੀਆਂ ਤੇ ਉੱਥੇ ਹੀ ਆ ਜਿੱਥੇ ਹੋਣੀਆਂ ਵਾ, ਕਿ ਜੇ ਤੁਸੀਂ ਵੱਧ ਮੰਗੀ ਜਾਓਗੇ ਤਾਂ ਵੀ ਨਹੀਂ ਵਿਕ ਜਾਣੇ, ਤੇ ਜੇ ਕੋਈ ਘੱਟ ਲਾਈ ਜਾਊਗਾ ਤਾਂ ਵੀ ਨਹੀਂ ਦੇ ਦੇਣੀ ਤੁਸੀਂ।
ਹਾਂਜੀ, ਤੇ ਕੋਈ ਪੱਕੇ ਪੈਸੇ ਤਾਂ ਵੀ ਨਹੀਂ, ਤੇ ਹੁਣ ਬਰਾਬਰ ਹੀ ਪੈਸੇ ਹਰਪ੍ਰੀਤ ਜੀ, ਬਸ ਬਸ ਹੁਣ ਬਰਾਬਰ ਪੈਸੇ ਮੰਗੇ ਜੇ, ਬਾਜ਼ਾਰ ਬਜ਼ੂਰ ਬਾਹਰ ਗਰਮ ਜੇ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ, ਤਸੱਲੀ ਇੱਥੋਂ ਕਰਕੇ ਖੜੇ ਹਨਾ,
ਹਾਂਜੀ, ਹੱਥ ਜੋੜ ਕੇ ਬੇਨਤੀ, ਆਪਣੀ ਤਸੱਲੀ ਕਰਕੇ ਖੜੇ, ਬਾਕੀ ਘਰ ਜਾ ਕੇ ਨਾ ਸਾਨੂੰ ਉਲਾਮਾ ਦੇਵੇ।
ਤਸੱਲੀ ਕਰਨੀ ਅਗਲੇ ਦਾ ਫਰਜ਼ ਹੈ ਨਾ।
ਹਾਂਜੀ, ਬਾਕੀ ਚਵਾ ਚੂ ਦੀਆਂ ਵੱਛੀਆਂ ਦੋਵੇਂ ਚੰਗੀਆਂ ਜੀ, ਕੋਈ ਭੂਰ ਮਾਰੇ, ਕੋਈ ਛੱਟਾ ਮਾਰੇ, ਆਪਣੀ ਗਰੰਟੀ ਹੋਊ।
ਠੀਕ ਹੈ ਜੀ, ਬਾਕੀ ਜੋ ਵੀ ਆ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਠੀਕ ਜੀ।